ਮਾਨ ਸਰਕਾਰ ਲੋਕਾਂ ਨਾਲ ਕੀਤਾ ਹਰ ਵਾਅਦਾ ਪੂਰਾ ਕਰੇਗੀ, ਇਹ ਭਰੋਸਾ ਕੈਬਨਿਟ ਮੰਤਰੀ Kuldeep Dhaliwal ਨੇ ਦਿੱਤਾ ਹੈ। ਉਹਨਾਂ ਲੋਕ ਸਭਾ ਚੋਣਾਂ ਦੌਰਾਨ ਅੰਮ੍ਰਿਤਸਰ ਦੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰਨ ਦੀ ਵੀ ਗੱਲ ਆਖੀ, ਚਾਹੇ ਸ਼ਹਿਰ ਦੀ ਸਫਾਈ ਹੋਵੇ ਜਾਂ ਫਿਰ ਸੀਵਰੇਜ। ਧਾਲੀਵਾਲ ਮੁਤਾਬਕ ਚਾਹੇ ਉਹ ਚੋਣ ਹਾਰ ਗਏ ਪਰ ਵਾਅਦੇ ਜ਼ਰੂਰ ਪੂਰੇ ਕਰਨਗੇ।
ਕੋਈ ਗੱਲ ਨਹੀਂ, ਇਲੈਕਸ਼ਨ ਹਾਰ ਗਏ ਹਾਂ, ਕੋਈ ਗੱਲ ਨਹੀਂ, ਪਰ ਸਾਨੂੰ ਦੋ ਲੱਖ ਚੌਦਾਂ ਹਜ਼ਾਰ ਵੋਟ ਪਈ ਆ, ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਨੇ ਵੋਟਾਂ ਪਾਈਆਂ। ਸੋ ਸਾਡੀ ਡਿਊਟੀ ਬਣਦੀ, ਅਸੀਂ ਉਹ ਲੀਡਰ ਨਹੀਂ, ਉਹ ਪਾਰਟੀ ਨਹੀਂ। ਸਾਡੇ ਮੁੱਖ ਮੰਤਰੀ ਸਾਹਿਬ ਜਿੰਨੇ ਵਾਅਦੇ ਪੰਜਾਬ ਦੇ ਵਿੱਚ ਕਰਕੇ ਆਏ ਸੀ ਵੋਟਾਂ ਦੇ ਵਿੱਚ ਪਿਛਲੀਆਂ ਦੇ ਵਿੱਚ, ਉਹ ਸਾਰੇ ਪੂਰੇ ਕਰ ਰਹੇ। ਇਸ ਕਰਕੇ ਅਸੀਂ ਇਹ ਸ਼ਹਿਰ ਦੇ ਨਾਲ ਵੀ ਜੋ ਵਾਅਦੇ ਕੀਤੇ ਆ ਉਹ ਸਾਰੇ ਅਸੀਂ, ਚਾਹੇ ਪਹਿਲਾਂ ਦਾ ਕੋਈ ਬਕਾਇਆ ਰਹਿੰਦਾ, ਚਾਹੇ ਨਵੇਂ ਵਾਅਦੇ ਜਿਹੜੇ ਕੀਤੇ ਸੀਗੇ, ਉਹ ਸਾਰੇ ਅਸੀਂ ਪੂਰੇ ਕਰ ਰਹੇ ਹਾਂ। ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਅਸੀਂ ਬਹੁਤ ਵਧੀਆ ਮਾਹੌਲ ਦੇ ਵਿੱਚ ਕੀਤੀ ਹੈ ਔਰ ਮੈਨੂੰ ਲੱਗਦਾ ਕਿ ਅੱਜ ਤੋਂ ਬਾਅਦ ਕਾਫੀ ਚੀਜ਼ਾਂ ਜਿਹੜੀਆਂ ਸ਼ਹਿਰ ਦੇ ਵਿੱਚ ਉਹ ਠੀਕ ਹੋ ਜਾਣਗੀਆਂ। ਔਰ ਇਹ ਲਾਜ਼ਮੀ ਹੈ ਕਿ ਠੀਕ ਕਰਦਿਆਂ ਕਰਦਿਆਂ ਟਾਈਮ ਲੱਗ ਜਾਂਦਾ, ਜਿੱਦਾਂ ਡਰੇਨ ਦਾ ਕਾਫੀ ਲੰਬਾ ਕੰਮ ਹੈ, ਟਾਈਮ ਲੱਗੂਗਾ, ਪਰ ਅਸੀਂ ਉਹਨੂੰ ਠੀਕ ਕਰਾਂਗੇ। ਔਰ ਸ਼ਹਿਰ ਦੇ ਅੰਦਰ ਜਿਹੜਾ ਗ੍ਰੀਨ ਐਂਡ ਕਲੀਨ, ਹਰਿਆਲੀ ਤੇ ਸਾਫ਼ ਸਫਾਈ ਜਿਹੜੀ ਹੈ, ਅਸੀਂ ਬੂਟੇ ਵੀ ਲਾਵਾਂਗੇ ਜੁਲਾਈ ਦੇ ਵਿੱਚ ਔਰ ਸ਼ਹਿਰ ਨੂੰ ਜਿਹੜਾ ਸਾਫ਼ ਸੁਥਰਾ ਵੀ ਜਿਹੜਾ ਉਹ ਰੱਖਣਾ ਜਿਹੜਾ ਸਾਡੀ ਡਿਊਟੀ ਹੈ, ਕਿਉਂਕਿ ਗੁਰੂ ਰਾਮਦਾਸ ਜੀ ਦੀ ਧਰਤੀ ਹੈ, ਕਿਉਂਕਿ ਇਸ ਧਰਤੀ ਦੇ ਉੱਤੇ ਦੁਰਗਿਆਣਾ ਮੰਦਿਰ ਹੈ, ਇਸ ਧਰਤੀ ਦੇ ਉੱਤੇ ਰਾਮ ਤੀਰਥ ਹੈ, ਬਾਲਮੀਕ ਜੀ ਦਾ ਘਰ ਹੈ। ਇਸ ਧਰਤੀ ਨੂੰ ਸਾਫ਼ ਸੁਥਰਾ ਰੱਖਣਾ ਸਾਡੀ ਡਿਊਟੀ ਹੈ। ਉਹ ਡਿਊਟੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਅਸੀਂ ਸਾਰੇ ਲੋਕ ਰਲ ਕੇ ਜਿਹੜਾ ਉਹ ਨਿਭਾਵਾਂਗੇ ਔਰ ਠੀਕ ਕਰਾਂਗੇ। ਮੈਂ ਸ਼ਹਿਰ ਵਾਸੀਆਂ ਨੂੰ ਤੁਹਾਡੇ ਥਰੂ ਇਹ ਯਕੀਨ ਦਿਵਾਉਣਾ ਚਾਹੁੰਦਾ ਕਿ ਜੋ ਅਸੀਂ ਕਿਹਾ ਸੀਗਾ ਉਹ ਅਸੀਂ ਆਪਣੀ ਕਾਰਵਾਈ ਸ਼ੁਰੂ ਜਿਹੜੀ ਆ ਉਹ ਕਰ ਦਿੱਤੀ ਹੈ ਔਰ ਸਹਿਜ ਸਹਿਜੇ ਅੰਮ੍ਰਿਤਸਰ ਦੇ ਲੋਕਾਂ ਨੂੰ ਸਾਰੇ ਦੇ ਰਿਜ਼ਲਟ ਜਿਹੜੇ ਆ ਉਹ ਨਜ਼ਰ ਆਉਣਗੇ।